ਨਾ ਰੇਖ ਨਾ ਰੰਗ ਕਿਛੁ।
ਰੂਪ ਨ ਰੇਖ ਨ ਰੰਗ ਕੁਛ ਕਿਛੂ। ਜਿੱਥੇ ਰੂਪ ਹੁੰਦਾ ਹੈ ਉੱਥੇ ਲਕੀਰ ਖਿੱਚਣ ਦੀ ਲੋੜ ਹੈ। ਰੇਖ ਲਕੀਰ ਨੂੰ ਕਹਿੰਦੇ ਨੇ, ਕਿਉਂਕਿ ਜਦ ਆਪਾਂ ਫੋਟੋ ਬਣਾਵਾਂਗੇ ਲਕੀਰ ਤਾਂ ਖਿੱਚਣੀ ਪਊ। ਤੇ ਜਿੱਥੇ ਰੂਪ ਨਹੀਂ ਉੱਥੇ ਰੇਖਾ ਵੀ ਨਹੀਂ। ਰੇਖਾ ਦਾ ਵੀ ਰੂਪ ਹੈ, ਲਕੀਰ ਦਾ ਵੀ ਰੂਪ ਹੈ। ਵਿੰਗੀ ਟੇਢੀ ਕਰ ਸਕਦੇ ਹਾਂ ਲਕੀਰ ਨੂੰ। ਤੇ ਰੂਪ ਨਾ ਰੰਗ ਨਾ ਰੇਖ ਕਿਛ, ਤ੍ਰਿਉ ਗੁਣ ਤੇ ਪ੍ਰਭ ਭਿੰਨ। ਹੁਣ ਇਹਨਾਂ ਦੇ ਜਿੰਨੇ ਪ੍ਰਭ ਨੇ ਬਣਾਏ ਹੋਏ ਉਹ ਤਿੰਨਾਂ ਗੁਣਾਂ ਵਾਲੇ ਨੇ। ਗੱਲ ਇੱਕ ਸ਼ਲੋਕ ਕਿਉਂ ਲਿਖਿਆ? ਕਿਉਂਕਿ ਜਿੰਨੇ ਵੀ ਪ੍ਰਭ ਬਣਾਏ ਨੇ ਇਹਨਾਂ ਨੇ, ਹਿੰਦੂ ਮਤ ਵਾਲਿਆਂ ਨੇ, ਤਿੰਨਾਂ ਗੁਣਾਂ ਵਾਲਿਆਂ ਨੂੰ ਪ੍ਰਭ ਮੰਨਿਆ ਇਹਨਾਂ ਨੇ, ਭਗਵਾਨ ਮੰਨਿਆ। ਜਿਹੜਾ ਤਿੰਨਾਂ ਗੁਣਾਂ ਵਾਲਾ ਉਹਨੂੰ ਇਹਨਾਂ ਨੇ ਗੁਣਾਂ ਦੇ ਸਹਿਤ ਮੰਨਿਆ। ਜਿਹੜਾ ਇਹ ਪ੍ਰਭ ਹੈ ਇਹਨੂੰ ਇਹਨਾਂ ਨੇ ਮੰਨਿਆ ਨਿਰਗੁਣ, ਨਿਰਗੁਣ ਵੀ ਇਹ ਚ ਗੁਣੇ ਕੋਈ ਨਹੀਂ। ਜਦ ਕਿ ਤ੍ਰਿਗੁਣ ਵਾਲਾ ਜਿਹੜਾ ਹੈਗਾ ਉਹ ਨਿਰਗੁਣ ਹੈ, ਕਿ ਉਹਦੇ ਚ ਨੈਗੇਟਿਵ ਗੁਣ ਨੇ ਤਿੰਨੇ, ਮਾਇਆ ਚ ਫਸਾਉਣ ਵਾਲੇ ਗੁਣ ਨੇ।
ਰਜਗੁਣ ਤਮਗੁਣ ਸਤਗੁਣ ਕਹੀਏ ਤੇਰੀ ਸਭ ਮਾਇਆ,
ਹਾਂ, ਰਜਗੁਣ ਤਮਗੁਣ ਸਤਗੁਣ ਕਹੀਏ ਤੇਰੀ ਸਭ ਮਾਇਆ।
ਇਹ ਤੇਰੀ ਸਭ ਮਾਇਆ।
ਉਹ ਤਾਂ ਮਾਇਆ ਦੇ ਵਿੱਚ ਸਰੀਰ ਦੇ ਨਾਲ ਇਹ ਕੁਝ ਕਰ ਸਕਦਾ, ਬਿਨਾਂ ਸਰੀਰ ਤੇ ਕੁਝ ਨਹੀਂ ਕਰ ਸਕਦਾ। ਸਰੀਰ ਦੇ ਨਾਲ ਵੀ ਉਹ ਕੁਝ ਕਰ ਸਕਦਾ ਜੋ ਪਰਮੇਸ਼ਰ ਚਾਹੁੰਦਾ, ਜੋ ਪ੍ਰਭੂ ਚਾਹੁੰਦਾ, ਪ੍ਰਭੂ ਚਾਹੁੰਦਾ ਉਹ ਕਰ ਸਕਦਾ। ਜਿਹੜਾ ਪ੍ਰਭੂ ਹੈ, ਜੋ ਅਸਲ ਦੇ ਵਿੱਚ ਗੁਣੀ ਨਿਧਾਨ ਹੈ, ਪੂਰਨ ਬ੍ਰਹਮ ਹੈ ਜਿਹੜਾ, ਉਹ ਬਿਨਾਂ ਸਰੀਰ ਤੇ ਹੀ ਸਭ ਕੁਝ ਕਰ ਸਕਦਾ। ਜੋ ਉਹ ਚਾਹੁੰਦਾ ਉਹ ਹੋ ਜਾਂਦਾ। ਜੀਵ ਜੋ ਚਾਹੁੰਦਾ ਹੁੰਦਾ ਨਹੀਂ। ਜੀਵ ਜੋ ਚਾਹੁੰਦਾ ਤਾਂ ਹੁੰਦਾ ਜੇ ਇਹਦੇ ਕੋਈ ਸਰੀਰ ਹੋਵੇ। ਇਹ ਸਰੀਰ ਇਹਨੂੰ ਦਿੱਤਾ ਤਾਂ ਕਿ ਕੁਝ ਕਰ ਸਕੇ। ਕੀ ਕਰ ਸਕੇ? ਆਪਣੇ ਹੱਥੀਂ ਆਪਣਾ ਆਪੇ ਕਾਜ ਸਵਾਰ ਸਕੇ। ਜੋ ਇਹਨੇ ਕਾਜ ਵਿਗਾੜਿਆ, ਇਹਨੇ ਵਿਗਾੜ ਲਿਆ ਨਾ ਆਪਣਾ ਪੈਰ ਕੁਹਾੜਾ ਮਾਰ ਲਿਆ ਨਾ ਆਪਣੇ ਹੱਥ, ਡੋਰ ਛੱਡਤੀ। ਜੋ ਅਸੀਂ ਨਾ ਸੁਰ ਸੁਰ ਦੇ ਵਿੱਚ ਚੱਲਦਾ ਸੀ, ਸੁਰ ਮਿਸ ਹੋ ਗਈ। ਇਹ ਤੇ ਇੱਕ ਸੁਰ ਨਹੀਂ ਰਿਹਾ ਸੱਚਖੰਡ ਨਾਲ, ਸੁਰ ਵਿਗੜ ਗਈ, ਮਤਭੇਦ ਹੋ ਗਿਆ। ਉੱਥੇ ਮਤਭੇਦ ਹੋ ਗਿਆ ਤੇ ਇਹ ਮਤਭੇਦ ਆਪਣਾ ਸੋਚਦਾ ਰਿਹਾ, ਉਹ ਹੋਰ ਕੋਈ ਸੋਚਦੇ ਰਹੇ, ਹੋਰ ਕੋਈ ਸੋਚਦਾ ਰਿਹਾ। ਸੋਚ ਬਦਲਦੀ ਹੈ, ਜੇ ਤੇ ਸੋਚ ਬਦਲ ਜਾਂਦੀ ਉੱਥੇ ਦੋ ਹੋ ਜਾਂਦੇ ਨੇ। ਕਿਸੇ ਪਾਰਟੀ ਵਿੱਚ ਕਿਸੇ ਬੰਦਿਆਂ ਦੀ, ਦੋ ਚਾਰ ਬੰਦਿਆਂ ਦੀ ਸੋਚ ਬਦਲ ਜਾਵੇ, ਪਾਰਟੀ ਨੂੰ ਅੱਡ ਹੋ ਜਾਂਦੇ ਨੇ। ਘਰ ਦੇ ਵਿੱਚ ਸੋਚ ਸੋਚ ਬਦਲ ਜਾਵੇ, ਅੱਡ ਹੋ ਜਾਂਦੇ ਨੇ। ਵੱਡੀਆਂ ਵੱਡੀਆਂ ਦੁਨੀਆ ਦੀਆਂ ਲੜਾਈਆਂ ਸੋਚ ਤੋਂ ਹੀ ਸ਼ੁਰੂ ਹੋਈਆਂ ਨੇ। ਲੜਾਈਆਂ ਸੋਚ ਤੋਂ ਸ਼ੁਰੂ ਹੁੰਦੀ ਹੈ। ਡਿਫਰੈਂਟ ਸੋਚ ਹੈ ਜਿਹੜੀ, ਡਿਫਰੈਂਟ ਓਪੀਨੀਅਨ ਹੈ ਜਿਹੜੀ, ਉਹ ਲੜਾਈ ਦਾ ਕਾਰਨ ਹੈ। ਉਹਦੀ ਓਪੀਨੀਅਨ ਉਹਦੀ ਕੁਝ ਹੋਰ ਇੱਛਾ ਹੈ, ਉਹਦੀ ਕੁਝ ਹੋਰ ਇੱਛਾ ਹੈ। ਇੱਛਾ ਦਾ ਪਹਿਲਾਂ ਮਨਾਂ ਦਾ ਟਕਰਾਅ ਹੁੰਦਾ, ਅੰਦਰ ਹੁੰਦਾ, ਫਿਰ ਉਹ ਟਕਰਾਅ ਜ਼ਬਾਨ ਤੇ ਆ ਜਾਂਦਾ, ਜ਼ਬਾਨ ਤੇ ਆਇਆ ਫਿਰ ਤੂੰ ਤੂੰ ਮੈਂ ਮੈਂ ਤੇ ਆ ਜਾਂਦਾ, ਤੂੰ ਤੂੰ ਮੈਂ ਮੈਂ ਤੋਂ ਹੱਥੋਂ ਪਾਈ ਤੇ ਆ ਜਾਂਦਾ, ਹੱਥੋਂ ਪਾਈ ਤੋਂ ਫਿਰ ਗਾਹਾਂ ਜਿੰਨਾ ਮਰਜ਼ੀ ਵਧਾ ਲਓ। ਝਗੜੇ ਦਾ ਕਾਰਨ ਡਿਫਰੈਂਸ ਆਫ ਓਪੀਨੀਅਨ ਹੈ। ਜੇ ਓਪੀਨੀਅਨ ਦਾ ਜਿਹੜਾ ਡਿਫਰੈਂਸ ਹੈ ਖਤਮ ਕਰ ਦਈਏ ਤਾਂ ਦੁਨੀਆ ਝਗੜਾ ਨਹੀਂ ਰਹਿ ਸਕਦਾ। ਸੱਚਖੰਡ ਦਾ ਝਗੜਾ ਕਿਉਂ ਨਹੀਂ ਹੈ ਉੱਥੇ ਕੋਈ? ਕਿ ਉੱਥੇ ਡਿਫਰੈਂਸ ਆਫ ਓਪੀਨੀਅਨ ਹੈ ਨਹੀਂ, ਮਤਭੇਦ ਹੈ ਨਹੀਂ। ਸੰਸਾਰ 'ਚ ਮਤਭੇਦ ਨੇ, ਬਹੁਤੀਆਂ ਮੱਤਾਂ ਨੇ, ਮੱਤਾਂ ਬਹੁਤੀਆਂ ਨੇ, ਸੰਸਾਰ ਝਗੜੇ ਨੇ, ਆਪਣੀ ਆਪਣੀ ਮੱਤ ਹੈ, ਝਗੜੇ ਨੇ। ਇਹ ਕਹਿੰਦੇ ਨੇ ਜਿਹੜੇ ਲੋਕ ਕਹਿੰਦੇ ਨੇ ਆਪਣੀ ਆਪਣੀ ਮੱਤ ਰਹੂਗਾ ਰਹੂਗੀ, ਉਹ ਝਗੜਾ ਮਿਟਾ ਨਹੀਂ ਸਕਦੇ, ਝਗੜਾਲੂ ਨੇ। ਜਾਂ ਤਾਂ ਉਹਨਾਂ ਨੂੰ ਬੁੱਧੀ ਹੈ ਨਹੀਂ, ਜਾਂ ਬੁੱਧੀ ਹੈ ਇਲਾਜ ਹੈ ਨਹੀਂ ਉਹਨਾਂ ਨੂੰ, ਉਹਨੂੰ ਸਮਝ ਨਹੀਂ ਵੀ ਇਹਦਾ ਇਲਾਜ ਕੀ ਹੈ, ਉਹ ਸਮਝਦੇ ਨੇ ਇਹਦਾ ਇਲਾਜ ਹੈ ਨਹੀਂ ਕੋਈ। ਕਿਉਂ Gurmat ਵਿੱਚ ਇਲਾਜ ਹੈ, ਹੋਰ ਵੈਸੇ ਇਲਾਜ ਹੈ ਵੀ ਨਹੀਂ ਕੋਈ। Gurbani ਉਹ ਇਲਾਜ ਹੈ, Gurbani 'ਚ ਉਹਦਾ ਇਲਾਜ ਹੈ, ਹੋਰ ਹੈ ਨਹੀਂ ਕੋਈ। ਉਹਨਾਂ ਨੂੰ ਇਹਦੀ ਨੌਲੇਜ ਨਹੀਂ, ਇਸ ਕਰਕੇ ਉਹ ਕਹਿੰਦੇ ਹੋਣਗੇ। ਇਹ ਝਗੜਾ ਮਿਟਾਉਣ ਵਾਸਤੇ Gurbani ਹੈ। ਝਗੜਾ ਤਾਂ ਮਿਟੂ ਜੇ ਮੱਤਾਂ ਬਾਕੀ ਸਾਰੀਆਂ ਖਤਮ ਹੋ ਜਾਣਗੀਆਂ। ਜਿਆਦਾ ਮੱਤ ਆਪਣਾ ਪ੍ਰੈਸ਼ਰ ਬਣਾਉਂਦੀ ਹੈ ਸੰਸਾਰ ਦੇ ਵਿੱਚ, ਝਗੜਨ ਵਾਲਿਆਂ ਨੂੰ ਝੂਠੇ ਸਾਬਤ ਕਰਦੀ ਹੈ, ਤਾਂ ਝਗੜਾਲੂ ਸਾਰੇ ਇਕੱਠੇ ਹੋ ਕੇ ਇਸ ਮੱਤ ਨੂੰ ਸਮਾਪਤ ਕਰ ਦਿੰਦੇ ਨੇ ਵੀ ਇਹ ਤਾਂ ਆਪਾਂ ਨੂੰ ਖਤਮ ਕਰਦੀ, ਆਪਣੀ ਚੌਧਰੇ ਜਾਂਦੀ ਹੈ ਸਾਰਿਆਂ ਦੀ। ਹਾਲਾਂਕਿ ਲੜਦੇ ਹੁੰਦੇ ਨੇ ਆਪਸ ਵਿੱਚ ਹੀ, ਪਰ ਇਕੱਠੇ ਹੋ ਜਾਂਦੇ ਨੇ। ਦੁਸ਼ਮਣ ਦਾ ਦੁਸ਼ਮਣ ਦੋਸਤ ਬਣ ਜਾਂਦਾ ਫਿਰ। ਜਦ ਦੁਸ਼ਮਣ ਬਹੁਤ ਤਕੜਾ ਹੋਵੇ, ਛੋਟੇ ਜਿਹੜੇ ਦੁਸ਼ਮਣ ਹੁੰਦੇ ਨੇ ਆਪਸ ਵਿੱਚ ਹੀ ਲੜਨ ਵਾਲੇ, ਉਹ ਇਕੱਠੇ ਹੋ ਜਾਂਦੇ ਨੇ। ਐਵੇਂ ਹੀ ਹੋਏ ਸੀ, ਐਵੇਂ ਹੀ ਹੋਏ। ਉਦਾਸੀ, ਸੰਨਿਆਸੀ, ਜੋਗੀ, ਬੈਰਾਗੀ ਸਾਰੇ ਹੀ ਗੁਰੂ ਘਰ ਤੋਂ ਖਿਲਾਫ। ਬੰਦਾ ਬੈਰਾਗੀ ਉਹ ਵੀ ਖਿਲਾਫ, ਸ੍ਰੀ ਚੰਦ ਉਦਾਸੀ ਹੈ ਉਹ ਵੀ ਖਿਲਾਫ।
ਜੋਗੀ ਨੇ ਉਹ ਵੀ ਖਿਲਾਫ, ਮੁਸਲਮਾਨ ਨੇ ਉਹ ਵੀ ਖਿਲਾਫ, ਹਿੰਦੂ ਨੇ ਉਹ ਵੀ ਖਿਲਾਫ, ਪੱਥਰ ਪੂਜ ਵੀ ਖਿਲਾਫ, ਵਿਸ਼ਨੂੰ ਨੂੰ ਮੰਨਣ ਵਾਲੇ ਉਹ ਵੀ ਖਿਲਾਫ, ਸ਼ਿਵ ਜੀ ਨੂੰ ਮੰਨਣ ਵਾਲੇ ਉਹ ਵੀ ਖਿਲਾਫ, ਸਾਰੇ ਇਕੱਠੇ ਹੋ ਗਏ।
ਪੱਥਰ ਪੂਜ ਵੀ
ਕਿਉਂ? ਪਤਾ ਸੀ ਵੀ ਇਹਦਾ ਜਵਾਬ ਇਹਦੇ ਵਾਸਤੇ ਇਹ ਸਾਰਿਆਂ ਦੇ ਖਿਲਾਫ ਹੈ, ਸਾਰਿਆਂ ਦੇ ਵਿੱਚ ਖਿਲਾਫ ਨਹੀਂ ਹੈ, ਸਾਰਿਆਂ ਤੇ ਖਿਲਾਫ ਨਹੀਂ, ਸਾਰਿਆਂ ਤੇ ਇਹ ਸ਼ਾਂਤੀ, ਅਮਨ ਸ਼ਾਂਤੀ ਪੈਦਾ ਕਰਦੀ ਹੈ। ਸ਼ਾਂਤੀ ਸ਼ਾਂਤੀ ਵੈਸੇ ਸਾਰੇ ਕਹਿੰਦੇ ਨੇ ਸ਼ਾਂਤੀ ਮਿਲਦੀ ਹੈ, ਕਰਦੇ ਸ਼ਾਂਤ ਨੇ, ਕਹਿੰਦੇ ਨੇ ਸ਼ਾਂਤੀ ਹੈ। ਸ਼ਾਂਤੀ ਦਾ ਜਦ ਪੈਦਾ ਹੋ ਜਾ ਝਗੜਾ ਨਹੀਂ ਰਹੂਗਾ। ਜਿੰਨਾ ਚਿਰ ਝਗੜਾ ਸ਼ਾਂਤੀ ਕਿਵੇਂ ਹੋ ਜੂ? ਕਬੀਰ ਨੇ ਕਿਹਾ ਹਮਰਾ ਝਗੜਾ ਰਹਾ ਨਾ ਕੋ ਪੰਡਤ ਮੁੱਲਾ। ਪੰਡਤ ਮੁੱਲਾ ਝਗੜੇ ਦੀ ਜੜ ਨੇ। ਪੰਡਤ ਮੁੱਲਾ ਦਾ ਝਗੜਾ ਜ਼ਰੂਰ ਸੀ, ਪਰ ਦੋਵੇਂ ਇਕੱਠੇ ਹੋ ਗਏ। ਕਹਿੰਦੇ ਇਹ ਤਾਂ ਸਾਨੂੰ ਝਗੜੇ ਦੀ ਜੜ ਕਹਿੰਦਾ, ਪਹਿਲਾਂ ਇਹਦੇ ਨਾਲ ਨਿਬੜ ਲਈਏ, ਫਿਰ ਆਪਾਂ ਫਿਰ ਨਿਬੜ ਲਾਂਗੇ ਬਾਅਦ ਚ, ਆਪਾਂ ਫਿਰ ਨਿਬੜ ਲਾਂਗੇ, ਪਹਿਲਾਂ ਇਹਦੇ ਨਾਲ ਨਿਬੜ ਲਈਏ, ਤਕੜਾ ਦੁਸ਼ਮਣ ਹੈ। ਇਸ ਕਰਕੇ ਕੋਈ ਇਹਨੂੰ ਬਰਦਾਸ਼ਤ ਨਹੀਂ ਕਰਦਾ ਇਸ ਮਤ ਨੂੰ। ਜੇ ਪ੍ਰਗਟ ਹੁੰਦੀ ਹੈ ਹੰਗਾਰਾ ਵੀ ਨਹੀਂ ਭਰਦੇ ਬਾਕੀ ਸਾਰੇ, ਹੰਗਾਰਾ ਤਾਂ ਨਹੀਂ ਭਰਦੇ, ਉਹਨਾਂ ਦੀ ਚੌਧਰ ਜਾਂਦੀ ਹੈ। ਸੰਸਾਰ 'ਚ ਚੌਧਰ ਦੀ ਲੜਾਈ ਹੈ, ਚੌਧਰ ਸਾਰੇ ਚਾਹੁੰਦੇ ਨੇ। ਸੱਚਖੰਡ ਦੇ ਵਿੱਚ ਚੌਧਰ ਕੋਈ ਚਾਹੁੰਦਾ ਨਹੀਂ, ਭਗਤ ਚੌਧਰ ਚਾਹੁੰਦੇ ਨਹੀਂ। ਉਹ ਇਹ ਦੱਸਦੇ ਨੇ ਵੀ ਚੌਧਰ ਹੀ ਤੁਹਾਡੇ ਜਿਹੜੀ ਚੌਧਰ ਹੈ ਇਹੀ ਝਗੜੇ ਦੀ ਜੜ ਹੈ। ਚੌਧਰ ਤਿਆਗ ਦਿਓ, ਝਗੜਾ ਮੁੱਕ ਜੂ। ਇਹ ਲੋਕ ਮੰਨਦੇ ਨਹੀਂ, ਇਹ ਕਿਸ ਉੱਤੋਂ ਉੱਤੋਂ ਜੋ ਮਰਜ਼ੀ ਕਹੀ ਜਾਣ, ਅੰਦਰੋਂ ਨਹੀਂ ਮੰਨਦੇ। ਕਬੀਰ ਦੀ ਸਿੱਖਿਆ ਦੀ ਲੋੜ ਹੈ ਜੀ, ਫਲਾਨਾ ਬਕਵਾਸ ਕਰੀ ਜਾਂਦੇ ਨੇ ਸਟੇਜਾਂ ਤੇ ਖੜ ਕੇ ਬੜੇ ਬੜੇ ਮਿਨਿਸਟਰ ਬੱਕ ਮਾਰ ਦਿੰਦੇ ਨੇ, ਅੰਦਰੋਂ ਨਹੀਂ ਚਾਹੁੰਦੇ। ਚੌਧਰ ਹੈ ਨਾ ਉਹ, ਜੇ ਮਿਨਿਸਟਰੀ ਨਾ ਮਿਲੇ ਫਿਰ ਗੁੱਸੇ ਹੋ ਜਾਂਦੇ ਨੇ, ਸਾਨੂੰ ਜੀ ਮਿਨਿਸਟਰੀ ਨਹੀਂ ਮਿਲੀ। ਚੌਧਰ ਹੈ ਅੰਦਰੋਂ। ਕੀ ਲੋਕ ਜਾਣਦੇ ਨਹੀਂ ਇਹਨਾਂ ਗੱਲਾਂ ਨੂੰ? ਸਭ ਜਾਣਦੇ ਨੇ, ਲੇਕਿਨ ਸੰਸਾਰ ਇਹ ਕੂੜ ਹੈ, ਕੂੜ ਦਾ ਪਸਾਰਾ ਹੈ। ਕੂੜ ਰਾਜਾ, ਕੂੜ ਪਰਜਾ, ਕੂੜ ਸਭ। ਇਹ ਕੂੜਾ ਚੁੱਕ ਕੇ ਜਿਵੇਂ ਆਪਾਂ ਬਾਹਰ ਸੁੱਟ ਦਿੰਦੇ ਹਾਂ ਨਾ ਸ਼ਹਿਰ ਦਾ ਇੱਕ ਥਾਂ, ਆਹ ਕੂੜਾ ਹੀ ਆ ਸਟਿਆ ਹੋਇਆ ਇੱਥੇ ਗੰਦ, ਸੱਚਖੰਡ ਦਾ ਗੰਦ ਹੈ ਇੱਥੇ, ਹੋਰ ਕੁਝ ਨਹੀਂ ਹੈ। ਤਾਂ ਹੀ ਇਹਨੂੰ ਵਿਖਿਆ ਗਿਆ, ਵਿਸ਼ਟਾ ਕਿਹਾ ਹੋਇਆ ਇਹਨੂੰ, ਵਿਸ਼ਟਾ, ਵਿਸ਼ਟਾ ਕਾ ਕੀੜਾ, ਵਿਸ਼ਟਾ ਕੇ ਕੀੜੇ ਵਿਸ਼ਟਾ ਚ ਸਮਾਏ ਹੋਏ ਨੇ।
ਵਿਸ਼ਟਾ ਮਾਹੇ ਸਮਾਏ।
ਇਹ ਤੋਂ ਜ਼ਿਆਦਾ Gurbani ਕੀ ਕਹਿ ਦਿੰਦੀ? ਇਹਨਾਂ ਗੱਲਾਂ ਤੇ ਦੁਖੀ ਵੀ ਹੁੰਦੇ ਨੇ। ਜੇ ਹੁਣ ਮੈਂ ਉਹਦੀ ਸਪਸ਼ਟ ਕਰਤੀ ਗੱਲ, Gurbani ਦਾ ਆਸ਼ਾ ਕੀ ਹੈ ਕਹਿਣ ਦਾ, ਵਿਸ਼ਟਾ ਕਾ ਕੀੜਾ ਵਿਸ਼ਟਾ, ਵੱਡੇ ਵੱਡੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਨੇ, ਸਾਰੇ ਵਿਸ਼ਟਾ ਕੇ ਕੀੜੇ ਨੇ। ਹੁਣ ਉਹ ਕਦੋਂ ਕਹਿਣਗੇ ਸਾਨੂੰ ਕੋਈ ਵਿਸ਼ਟਾ ਕਾ ਕੀੜਾ ਕਹਿ ਦੋ?
ਉਹਨਾਂ ਦੀ ਤਾਂ ਪੂਜਾ ਹੁੰਦੀ ਹੈ, ਉਹਨੂੰ ਤਾਂ ਮਹਾਪੁਰਸ਼ ਕਹਿੰਦੇ ਨੇ ਲੋਕ। ਉਹ ਪਰਮ ਪੁਰਖ ਨਾਲ ਵੀ ਪੁਰਖੇ ਲੱਗਿਆ, ਉਹ ਮਹਾਪੁਰਸ਼ ਨੇ। ਇੱਕ ਪਰਮ ਪੁਰਖ ਹੈ, ਉਹਦੇ ਨਾਲ ਵੀ ਪੁਰਖੇ ਲੱਗਿਆ ਹੋਇਆ ਹੈ। ਮੈਂ ਹੂੰ ਪਰਮ ਪੁਰਖ ਕਾ ਦਾਸਾ। ਇਹੋ ਜਿਹੇ ਲੋਕ ਨੇ ਇਹ, ਮੂੰਹ 'ਚ ਹੋਰ ਹੈ, ਮਨ ਵਿੱਚ ਕੁਝ ਹੋਰ ਹੈ। ਉਹਨਾਂ ਨੇ ਜਿਹੜਾ ਰਜੋਗੁਣ, ਤਮੋਗੁਣ, ਸਤੋਗੁਣ ਦੇ ਵਿੱਚ ਸੀ, ਉਹਨੂੰ ਚੱਕ ਕੇ ਭਗਵਾਨ ਬਣਾ ਕੇ ਅਸਲੀ ਭਗਵਾਨ ਗਾਇਬ ਕਰਤਾ।
ਪੂਰੇ ਤ੍ਰਿਹੁ ਗੁਣ ਤੇ ਪ੍ਰਭ ਭਿੰਨ।
ਤੇ ਉਹ ਗੁਣ ਤੇ ਪ੍ਰਭ ਭਿੰਨ, ਅਸਲੀ ਪ੍ਰਭ ਤਿੰਨਾਂ ਗੁਣਾਂ ਤੇ ਪਰੇ ਹੈ। ਤਿੰਨ ਗੁਣ ਮਾਇਆ ਚ ਨੇ, ਤ੍ਰੈ ਗੁਣ ਮੇਟੇ ਖਾਈਏ ਸਾਰ। ਜਿਹਨੇ ਤਿੰਨੇ ਗੁਣ ਮਟਾਤੇ ਉਹ ਗੱਲ ਸਮਝੂਗਾ Gurbani ਦੀ। Gurbani ਉਹਨੂੰ ਹਜ਼ਮ ਹੋਊਗੀ, ਨਹੀਂ ਹਜ਼ਮੇ ਨਹੀਂ ਹੋਣੀ। ਜਿਹੜਾ ਤਿੰਨਾਂ ਗੁਣਾਂ ਤੋਂ ਉੱਪਰ ਉੱਠ ਗਿਆ, ਤਿੰਨੇ ਗੁਣ ਜਿਹਨੇ ਤਿਆਗ ਤੇ ਅੰਦਰੋਂ ਮਿਟਾਤੇ, ਤਿੰਨ ਤਾਂ ਖਾਈਆਂ ਨੇ ਇਹ ਇਹ ਤਿੰਨੇ ਗੁਣ ਤਿੰਨ ਖਾਈਆਂ ਨੇ। ਇੱਕ ਖਾਈ ਪਾਰ ਕਰ ਗਿਆ ਜੇ ਤਮੋ ਗੁਣ ਦੀ, ਤਾਂ ਸਤੋ ਗੁਣ ਦੀ, ਰਜੋ ਗੁਣ ਦੀ ਖਾਈ ਚ ਡਿੱਪਿਆ। ਰਜੋ ਗੁਣ ਦੀ ਖਾਈ ਪਾਰ ਕੀਤੀ, ਸਤੋ ਗੁਣ ਦੀ ਖਾਈ ਚ ਡਿੱਪਿਆ। ਸਤੋ ਗੁਣ ਦੀ ਵੀ ਖਾਈ ਹੈ, ਜਿੱਥੇ ਸਾਰੀਆਂ ਮੱਤਾਂ ਵਾਲੇ ਬੰਦੇ ਨੇ ਉਹ ਖਾਈ ਚ ਡਿੱਗੇ ਹੋਏ ਨੇ ਸਤੋ ਗੁਣ ਦੀ ਚ। ਸਤੋ ਗੁਣ ਦੀ ਖਾਈ ਦੇ ਵਿੱਚੋਂ ਧਿਆਨ ਕਿੱਧਰ ਹੈ? ਧਿਆਨ ਮਾਇਆ ਵੱਲ। ਖਾਈ ਪਾਰ ਕਰਨ ਦਾ ਧਿਆਨ ਨਹੀਂ ਹੈ, ਧਿਆਨ ਪਿੱਛੇ ਰਜੋ ਗੁਣ ਵਾਲਿਆਂ ਵੱਲ ਹੈ। ਰਜੋ ਗੁਣ ਵਾਲੀ ਕਿੰਨੀ ਸੰਗਤ ਮੈਂ ਜੋੜਨੀ ਹੈ, ਵੱਧ ਤੋਂ ਵੱਧ ਵੋਟਾਂ ਮੈਂ ਵਧਾਉਣੀਆਂ ਨੇ। ਰਜੋ ਗੁਣ ਵਾਲਾ ਜੇ ਧਰਮ ਬਦਲੀ ਕਰਦਾ, ਧਰਮ ਬਦਲੀ ਨਾ ਕਰੋ, ਕਾਨੂੰਨ ਬਣਾਓ। ਕਿਉਂ ਕਰਦੇ ਨੇ? ਧਿਆਨ ਰਜੋ ਗੁਣ ਚ ਕਹਿੰਦੇ ਨੇ ਸਤੋ ਗੁਣ, ਧਿਆਨ ਤਾਂ ਸਾਰਾ ਰਜੋ ਗੁਣ ਚ, ਬੈਕ ਨੂੰ ਧਿਆਨ ਹੈ, ਮਾਇਆ ਚ ਧਿਆਨ ਹੈ। ਤੇ ਖਾਈ ਚ ਨੇ ਜਿਨ੍ਹਾਂ ਦਾ ਬੈਕ ਧਿਆਨ ਹੈ, ਉਹ ਸਤੋ ਗੁਣ ਹੁੰਦੇ ਹੋਏ ਵੀ ਖਾਈ ਚ ਨੇ ਡਿੱਗੇ ਹੋਏ। ਗਾਂਹ ਜਾਣ ਦੀ ਨਹੀਂ ਸੋਚ ਰਹੇ, ਪਿੱਛੇ ਦਾ ਫਿਕਰ ਹੈ। ਇਹ ਹਾਲਤ ਸੰਸਾਰ ਦੀ ਹੈ। ਤੇ ਕਹਿੰਦੇ ਨੇ ਵੀ ਜਿਹੜਾ ਰਜੋ ਜਿਹੜਾ ਤਿੰਨੇ ਗੁਣ ਵਾਲਾ ਇਹ ਸਰਗੁਣ ਹੈ, ਪ੍ਰਚਾਰੇ ਕੀਤਾ। ਜਿਹੜਾ ਅਸਲੀ ਬ੍ਰਹਮ ਹੈ ਉਹ ਨਿਰਗੁਣ, ਉਹ 'ਚ ਕੋਈ ਗੁਣ ਹੀ ਨਹੀਂ। ਆ ਸੂਰਜ ਕਿਹਦੇ ਆਸਰੇ ਚੱਲਦਾ? ਫਿਰ ਤੁਹਾਡੇ ਆਸਰੇ ਚੱਲਦਾ। ਧਰਤੀ ਕਿਹਦੇ ਆਸਰੇ ਖੜੀ ਹੈ? ਜਾਂ ਮੀਂਹ ਨਹੀਂ ਪੈਂਦਾ ਫਿਰ ਕੌਣ ਨਹੀਂ ਪਾਉਂਦਾ?
ਫਿਰ ਸ਼ਕਤੀਆਂ ਤੁਸੀਂ ਤਿੰਨ ਬਣਾ ਲਈਆਂ, ਬ੍ਰਹਮਾ ਵਿਸ਼ਨੂੰ ਸ਼ਿਵ ਜੀ, ਤਿੰਨਾਂ ਦਾ ਆਪਸ ਵਿੱਚ ਹੀ ਮੇਲ ਕੋਈ ਨਹੀਂ। ਇਹ ਸਭ ਪਖੰਡਵਾਦ ਹੈ, ਝੂਠ, ਫਰੇਬ, ਪਖੰਡ ਹੈ, ਸਭ ਘੜਿਆ ਹੋਇਆ ਇਹਨਾਂ ਮੱਤਾਂ ਦਾ। ਜਦ Gurbani ਇਹ ਗੱਲ ਕਹਿੰਦੀ ਹੈ ਤਾਂ ਉਹ ਤੜਫਦੇ ਨੇ, ਸੱਚ ਬੋਲਦੀ ਹੈ ਤਾਂ ਤੜਫਦੇ ਨੇ। ਜੇ ਸੱਚ ਬੋਲੇ ਕੂੜਾ ਜਲ ਜਾਵੀ, ਕੂੜਾ ਜਲ ਜਾਂਦਾ ਸੱਚ ਨੂੰ ਸੁਣ ਕੇ, ਨਾਮ ਨੂੰ ਸੁਣ ਕੇ ਜਿਵੇਂ ਬਿੱਛੂ ਲੜ ਜਾਂਦਾ ਹੈ ਤੜਫਦੇ ਨੇ। ਨਾਮ ਸੁਣ ਤੇ ਜਾਣਾ ਬਿੱਛੂ ਡਸਾਨਾ, ਜਿਵੇਂ ਬਿੱਛੂ ਡੰਗ ਮਾਰ ਦਿੰਦਾ ਹੈ, ਤੜਫਦੇ ਫਿਰਦੇ ਨੇ। ਅੰਦਰੋਂ ਸਾਰੇ ਤੜਫਦੇ ਨੇ, ਪਰ ਕਰ ਕੁਝ ਨਹੀਂ ਸਕਦੇ। ਅੰਦਰੋਂ ਜੋ ਮਰਜ਼ੀ ਤੜਫੀ ਜਾਣ, ਜੇ ਬੋਲਦੇ ਨੇ ਤਾਂ ਵੀ ਔਖਾ, ਪਬਲਿਕ ਹੈ, ਕਿਵੇਂ ਕਹਿਣ, ਕਿਵੇਂ ਵਿਰੋਧ ਕਰਨ? ਝੂਠ ਵਿਰੋਧ ਨਹੀਂ ਕਰ ਸਕਦਾ। ਝੂਠ ਕਿਵੇਂ ਵਿਰੋਧ ਕਰੇ ਸੱਚ ਦਾ? ਉਹ ਮੰਨਣਾ ਹੀ ਪੈਂਦਾ, ਜ਼ਬਾਨੀ ਕਲਾਮੀ ਮੰਨਣਾ ਪੈਂਦਾ, ਅੰਦਰੋਂ ਨਹੀਂ ਮੰਨਦੇ। ਹਾਂਜੀ,
ਤਿਸ ਹੀ ਬੁਝਾਏ ਨਾਨਕਾ ਜਿਸ ਹੋਵੇ ਸੋ ਪ੍ਰਸੰਨ।
ਤਿਸੀ ਬੁਝਾਏ ਨਾਨਕਾ, ਇਹ ਗੱਲ ਉਹਨੂੰ ਸਮਝ ਆਉਂਦੀ ਆ ਜੋ ਇੰਨਾ ਬੋਲੀ ਹੈ, ਵਿਆਖਿਆ ਇੰਨਾ ਚਿਰ ਤਾਂ ਕੀਤੀ ਆ। ਅਗਲਾ ਅਗਲੀ ਪੰਕਤੀ ਬਹੁਤ ਖਤਰਨਾਕ ਹੈ। ਕਿਉਂ ਨਹੀਂ ਸਮਝ ਆ ਰਹੀ ਲੋਕਾਂ ਦੇ ਗੱਲ? ਬੱਲੇ ਬੱਲੇ ਪੜ੍ਹੇ ਲਿਖਿਆਂ ਦੇ ਬੜੇ ਬੜੇ ਜੱਜ ਬੈਠੇ ਨੇ, ਬੜੇ ਬੜੇ ਦਿਮਾਗ ਦੇ ਲੋਕ ਬੈਠੇ ਨੇ, ਕਿਉਂ ਨਹੀਂ ਸਮਝ ਆ ਰਹੀ ਇਹ ਗੱਲ? ਇਹਨੂੰ ਉਹਦੇ ਖਾਨੇ 'ਚ ਗੱਲ ਪਊਗੀ, ਤਿਸੇ ਬੁਝਾਏ ਨਾਨਕਾ ਜਿਸ ਹੋਵੇ ਸੋ, ਜਿਹਦੇ ਤੇ ਉਹਦੀ ਕਿਰਪਾ ਹੋਊ, ਜਿਹਨੂੰ ਆਪਣੇ ਸੱਚਖੰਡ 'ਚ ਲੈ ਜਾਣਾ ਹੋਊ, ਉਹਨੇ ਉਹਦੇ ਸਮਝ ਆਊ, ਦੂਏ ਤੇ ਨਹੀਂ, ਦੂਏ ਨੇ ਮੰਨਣੀ ਹੋਣੀ, ਉਹ ਤੇ ਮੰਨਣ 'ਚ ਨਹੀਂ ਹੋਣੀ।
ਹੋਵੇ ਸੋ ਪ੍ਰਸੰਨ।
ਜਿਸ ਉੱਪਰ ਸੋ ਪ੍ਰਸੰਨ, ਜਿਸ ਹੋਵੇ ਸੋ ਪ੍ਰਸੰਨ, ਜਿਹਦੇ ਤੇ ਉਹ ਆਪ ਪ੍ਰਸੰਨ ਹੋਵੇ, ਉਹ ਕੌਣ ਹੈ? ਉਹ ਵੈਸ਼ਨੂੰ ਹੈ।
ਸੋ ਵੈਸ਼ਨੋ ਜਿਸ ਉੱਪਰ ਸੋ ਪ੍ਰਸੰਨ।
ਉਹ ਵੈਸ਼ਨੂੰ ਹੈ। ਵੈਸ਼ਨੂੰ ਦੀ ਖੁਰਾਕ ਮਾਇਆ 'ਚ ਨਹੀਂ ਹੁੰਦੀ। ਮਾਇਆ ਦੇ ਵਿੱਚੋਂ ਪੈਦਾ ਹੋਇਆ ਮਾਸ, ਹੋਰ ਕਿੱਥੋਂ ਹੋਇਆ? ਮਾਸ ਕਿੱਥੋਂ ਪੈਦਾ ਹੋਇਆ? ਮੱਛੀ ਕਿੱਥੋਂ ਪੈਦਾ ਹੋਈ? ਮਾਇਆ ਚੋਂ।
ਵਿਸ਼ਨ ਕੀ ਮਾਇਆ ਤੇ ਹੋਏ ਭਿੰਨ।
ਵਿਸਰ ਕੀ ਮਾਇਆ। ਜਿਹਦੀ ਖੁਰਾਕ ਮਾਇਆ ਦੇ ਵਿੱਚ ਹੈ, ਉਹ ਮਾਸ ਮਾਸਾਹਾਰੀ ਹੈ। ਜਿਹਦੀ ਖੁਰਾਕ ਸੱਚ ਹੈ, ਆਤਮਾ ਦੀ ਖੁਰਾਕ ਹੈ, ਸਰੀਰ ਦੀ ਖੁਰਾਕ ਆਤਮਾ ਦੀ ਖੁਰਾਕ ਅੱਡ ਅੱਡ ਹੁੰਦੀ ਹੈ। ਸਰੀਰ ਮਾਇਆ ਦਾ, ਦੀ ਖੁਰਾਕ ਮਾਇਆ, ਸਰੀਰ ਤਾਂ ਇੱਥੇ ਹੀ ਰਹਿ ਜਾਣਾ। ਸਰੀਰ ਦਾ ਪੁੰਨ ਪਾਪ ਇਹਦੇ ਨਾਲ ਇੱਥੇ ਹੀ ਰਹੂ, ਆਪੇ ਭਰਦਾ ਰਹੂ ਇੱਥੇ। ਜੇ ਸਰੀਰ ਨੇ ਕੁਝ ਖਾਧਾ ਇੱਥੇ ਹੀ ਰਹਿ ਜਾਣਾ, ਭਰੂ ਆਪੇ ਭਰਦਾ ਰਹਿਣ ਦੇ, ਆਪਾਂ ਨੇ ਕੀ ਲੈਣਾ।
ਜੇ ਪੰਨ ਪੁੰਨ ਪਾਓ ਸਰੀਰ ਨੂੰ, ਤੁਹਾਨੂੰ ਕਾਹਦਾ ਫਿਕਰ ਹੈ? ਜਿਹਦਾ ਸਰੀਰ ਦਿੱਤਾ ਹੋਇਆ ਆਪੇ ਇਹਦਾ ਪੁੰਨ ਪਾਪ ਲਾਹੁੰਦਾ ਰਹੂ। ਆਤਮਾ ਦੀ ਗੱਲ ਕਰੋ, ਆਤਮਾ ਦੀ ਗੱਲ ਕਰਦੇ ਕਰਦੇ ਸਰੀਰ ਵਿੱਚ ਵੜ ਲੈਂਦੇ ਨੇ ਜਾਣ ਕੇ, ਸਰੀਰ ਸਰੀਰ ਰਹਿ ਜਾਂਦਾ, ਆਤਮਾ ਛੱਡ ਦਿੰਦੇ ਨੇ। ਬੜੇ ਸ਼ਾਤਰ ਆਦਮੀ ਨੇ, ਬੜੀ ਚਲਾਕੀ ਨਾਲ। ਪਰ Gurbani ਨੇ ਤਾਂ ਜਿਵੇਂ ਜਾਂ ਨਿਉਲਾ ਫੜਦਾ ਸੱਪ ਨੂੰ, ਗਰਦਨ ਤੋਂ ਫੜਦਾ, ਉੱਥੋਂ ਫੜਦਾ ਜਿੱਥੋਂ ਮੁੜੇ ਨਹੀਂ ਸਕਦਾ, ਉਹ ਗਰਦਨ ਤੋਂ ਫੜ ਲੈਂਦਾ ਸੱਪ ਨੂੰ। ਆ ਬਈ ਨਿਉਲਾ ਛੋਟਾ ਜਿਹਾ ਹੁੰਦਾ, ਸੱਪ ਚਾਹੇ ਕਿੱਡੇ ਬੜਾ ਹੋਵੇ, ਉਹ ਜਾਨੂੰ ਵਲ ਮਾਰਦਾ, ਉਹ ਐਂ ਨੂੰ ਨਿਕਲ ਜਾਂਦਾ ਵਿੱਚੋਂ। ਆਖਰ ਪੰਜ ਸੱਤ ਮਿੰਟ ਚ ਮਾਰ ਦਿੰਦਾ ਉਹਨੂੰ। ਐ ਫੜੇ ਨੇ ਗਰਦਨ ਤੋਂ ਸੱਪ ਫਣੀਆਂ ਰਹੇ, ਮੂੰਹ ਨਹੀਂ ਖੋਲਣ ਦਿੱਤਾ ਕਈ ਵਾਰ ਤਾਂ, ਇਹਨਾਂ ਨੇੜੇ ਤੋਂ ਫੜ ਲਿਆ, ਮੂੰਹ ਨਹੀਂ ਖੋਲਣ, ਮੂੰਹ ਅੱਡਿਆ ਹੀ ਰਹਿ ਗਿਆ ਬਸ।